ਹਾਂਜੀ ਗੁਰਮੁਖ ਪਿਆਰਿਓ, ਅੱਜ ਕੱਤਕ ਦੀ ਸੰਗਰਾਂਦ ਦੇ ਮੌਕੇ ਸਤਿਗੁਰ ਪਾਤਸ਼ਾਹ ਆਪਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਨੇ ਕਿ ਅਸੀਂ ਆਪਣੇ ਆਪ ਨੂੰ ਪ੍ਰਬੋਧਣਾ ਆ, ਆਪਣੇ ਆਪ ਨੂੰ ਖੋਜਣਾ ਆ, ਕਿਉਂਕਿ ਸੰਸਾਰ ਵਿੱਚ ਵਿਚਰਦਿਆਂ ਹੋਇਆਂ ਅਸੀਂ ਆਪਣੇ ਆਪ ਨੂੰ ਨਹੀਂ ਦੇਖਦੇ ਤੇ ਦੂਸਰੇ ਦੇ ਵਿੱਚ ਦੋਸ਼ ਕੱਢਣੇ ਸ਼ੁਰੂ ਕਰ ਦਿੰਦੇ ਹਾਂ। ਕਈ ਦਫਾ ਪਰਮਾਤਮਾ ਦੇ ਉੱਪਰ ਬਲੇਮ ਕਰਨਾ ਸ਼ੁਰੂ ਕਰ ਦਿੰਦੇ ਹਾਂ, ਕਈ ਦਫਾ ਉਹਦੇ ਗੁਰਮੁਖਾਂ ਦੇ ਉੱਪਰ ਬਲੇਮ ਕਰਨਾ ਸ਼ੁਰੂ ਕਰ ਦਿੰਦੇ ਹਾਂ ਵੀ ਮੈਨੂੰ ਇਸ ਤਰ੍ਹਾਂ ਹੋ ਗਿਆ, ਮੇਰੇ ਨਾਲ ਚੰਗਾ ਨਹੀਂ ਹੋਇਆ। ਪਰ ਪਾਤਸ਼ਾਹ ਇੱਥੇ ਕੱਤਕ ਮਹੀਨੇ ਦੇ ਰਾਹੀਂ ਸਾਨੂੰ ਸੰਦੇਸ਼ ਦਿੰਦੇ ਨੇ, ਕੱਤਕ ਕਰਮ ਕਮਾਵਣੇ, ਦੋਸ਼ ਨ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਵੀ ਇਹ ਜੋ ਵੀ ਮਨ ਨੂੰ ਅਸ਼ਾਂਤ ਕਰਨ ਦੇ ਇਹ ਕਾਰਨ ਬਣ ਰਹੇ ਆ, ਇਹਦੇ ਪਿੱਛੇ ਕਿਸੇ ਹੋਰ ਦਾ ਹੱਥ ਨਹੀਂ, ਤੂੰ ਹੀ ਪਰਮੇਸ਼ਰ ਦੇ ਨਾਲੋਂ ਨਾਤਾ ਤੋੜ ਲਿਆ ਆ। ਪਰਮੇਸ਼ਰ ਨਾਲੋਂ ਭੁੱਲ ਕੇ ਮਨ ਜਿਹੜਾ ਵਾ ਉਹ ਸਥਿਰ ਨਹੀਂ ਰਿਹਾ। ਮਨ ਦੇ ਸਥਿਰ ਰਹਿਣ ਦੇ ਨਾ ਕਾਰਨ ਕਰਕੇ ਹੀ ਅੰਦਰ ਵਿਚਾਰ ਵਧੇ ਆ। ਵਿਚਾਰਾਂ ਦੇ ਵਧਣ ਘਟਣ ਦੇ ਨਾਲ ਪੌਣ ਪਾਣੀ ਸੰਤੁਲਨ ਦਾ ਸੰਤੁਲਨ ਵਿਗੜਿਆ ਆ, ਜਿਸ ਕਰਕੇ ਤੱਤਾਂ ਦੇ ਵਿੱਚ ਵਾਧ ਘਾਟ ਆਉਂਦੀ ਹੈ ਤੇ ਜਿਸ ਕਰਕੇ ਮਨ ਦੇ ਅੰਦਰ ਕਈ ਤਰ੍ਹਾਂ ਦੇ ਰੋਗ ਫੈਲਦੇ ਆ, ਜਿਨ੍ਹਾਂ ਦੇ ਵਿੱਚ ਸਹਿੰਸੇ ਆ, ਜਿਨ੍ਹਾਂ ਦੇ ਵਿੱਚ ਚਿੰਤਾਵਾਂ ਵਾ, ਜਿਨ੍ਹਾਂ ਦੇ ਵਿੱਚ ਮਨ ਦੇ ਅੰਦਰ ਮਨ ਨੂੰ ਦੁੱਖ ਕਰਨ ਵਾਲੇ ਕਈ ਤਰ੍ਹਾਂ ਦੇ ਇਹ ਰੋਗ ਮੌਜੂਦ ਹੋ ਜਾਂਦੇ ਆ। ਤੇ ਹੌਲੀ ਹੌਲੀ ਪਾਤਸ਼ਾਹ ਫਰਮਾਉਂਦੇ ਆ, ਉਹ ਤਨ ਵਿੱਚ ਫੈਲ ਜਾਂਦੇ ਆ। ਇਹੀ ਰੋਗ ਫਿਰ ਮਨ ਦੇ ਅਤੇ ਤਨ ਦੇ ਜਨਮ ਮਰਨ ਦਾ ਕਾਰਨ ਬਣ ਜਾਂਦੇ ਆ। ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਇਸ ਵਾਸਤੇ ਮਹਾਰਾਜ ਕਹਿੰਦੇ ਆਪਣੇ ਆਪ ਦਾ ਸੁਧਾਰ ਕਰੋ, ਪਰਮੇਸ਼ਰ ਦੇ ਨਾਲ ਜੁੜੋ, ਪਰਮੇਸ਼ਰ ਦੇ ਸ਼ਬਦ ਦੇ ਨਾਲ ਆਪਣੇ ਮਨ ਨੂੰ ਜੋੜੋ, ਤੁਹਾਡੇ ਰੋਗ ਖਤਮ ਹੋ ਜਾਣਗੇ, ਤੁਹਾਡੇ ਦੋਖ ਖਤਮ ਹੋ ਜਾਣਗੇ, ਤੁਹਾਡਾ ਜਨਮ ਮਰਨ ਵੀ ਖਤਮ ਹੋ ਜਾਏਗਾ। ਇਸ ਵਾਸਤੇ ਪਾਤਸ਼ਾਹ ਫਰਮਾਉਂਦੇ ਆ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜਿਨ੍ਹਾਂ ਦਾ ਪ੍ਰਕਾਸ਼ ਦਿਹਾੜਾ ਵੀ ਆ, ਪਰਮੇਸ਼ਰ ਨੂੰ ਭੁੱਲਣ ਤੇ ਜਿਹੜੇ ਮਨ ਦੇ ਅੰਦਰ ਰੋਗ, ਦੋਖ ਔਰ ਪਾਪ ਪੈਦਾ ਹੋ ਜਾਂਦੇ ਆ, ਜੋ ਸਾਡੇ ਜਨਮ ਮਰਨ ਦਾ ਕਾਰਨ ਬਣਦੇ ਆ, ਤੇ ਪਾਤਸ਼ਾਹ ਫਰਮਾਉਂਦੇ ਕਿ ਜੇ ਤੁਸੀਂ ਉਹਨਾਂ ਨੂੰ, ਰੋਗਾਂ ਨੂੰ, ਦੁੱਖਾਂ ਨੂੰ ਦੂਰ ਕਰਨਾ ਚਾਹੁੰਦੇ ਜੋ, ਤਾਂ ਮਹਾਰਾਜ ਕਹਿੰਦੇ, ਜਿਤ ਗ੍ਰਹਿ ਗੁਣ ਗਾਵਤੇ, ਹਰ ਕੇ ਗੁਣ ਗਾਵਤੇ, ਰਾਮ ਗੁਣ ਗਾਵਤੇ, ਤਿਤ ਗ੍ਰਹਿ ਵਾਜੇ ਪੰਚ ਸ਼ਬਦ ਵਡਭਾਗ ਮਥੋਰਾ, ਤਿਨ ਕੇ ਸਭ ਰੋਗ ਗਏ, ਸਭ ਦੋਖ ਗਏ, ਸਭ ਪਾਪ ਗਏ, ਕਾਮ, ਕ੍ਰੋਧ, ਲੋਭ, ਮੋਹ, ਅਭਿਮਾਨ, ਤਿਸ ਜਨ ਕੇ ਹਰ ਮਾਰ ਕੱਢੇ ਪੰਚ ਚੋਰਾ। ਤੇ ਜਦੋਂ ਸਿਮਰਨ ਕਰਦੇ, ਅੰਦਰ ਸ਼ਬਦ ਪ੍ਰਗਟ ਹੋ ਜਾਂਦੇ ਨੇ। ਸ਼ਬਦ ਨਾਲ ਜਦੋਂ ਮਨ ਜੁੜਦਾ ਆ, ਸੋ ਇਹ ਪਾਪ, ਇਹ ਰੋਗ ਨਸ ਜਾਂਦੇ ਆ, ਖਤਮ ਹੋ ਜਾਂਦੇ ਆ। ਤੇ ਇਸ ਵਾਸਤੇ ਫਿਰ ਪਾਤਸ਼ਾਹ ਆਪਾਂ ਨੂੰ ਫਰਮਾਉਂਦੇ ਬਾਣੀ ਦੇ ਅੰਦਰ ਕਿ ਆਪਾਂ ਸੰਸਾਰ ਵਿੱਚ ਵਿਚਰਦੇ ਹਾਂ, ਜੇ ਉਹਨੂੰ ਚੇਤਾ ਰੱਖਾਂਗੇ, ਉਹਦੇ ਨਾਲ ਜੁੜ ਕੇ ਰਵਾਂਗੇ, ਤੇ ਦੁੱਖ, ਪਾਪ, ਰੋਗਾਂ ਤੋਂ ਆਪਾਂ ਮੁਕਤ ਹੋ ਸਕਦੇ ਹਾਂ। ਇਸ ਵਾਸਤੇ ਮਹਾਰਾਜ ਫਰਮਾਉਂਦੇ ਨੇ, ਆਨੰਦ ਸੁਣੋ ਵਡਭਾਗੀ ਹੋ, ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ, ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਇਸ ਵਾਸਤੇ ਜਦੋਂ ਉਸ ਪਾਰਬ੍ਰਹਮ ਦੀ ਮੁਖ ਦੀ ਆਵਾਜ਼ ਦੇ ਨਾਲ ਮਨ ਜਦੋਂ ਜੁੜੇਗਾ, ਫਿਰ ਆਨੰਦ ਹੀ ਆਨੰਦ ਪ੍ਰਾਪਤ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।